ਹੁਣ ਚੱਲ ਰਿਹਾ ਹੈ ਭਾਜਪਾ ਨੇ ਇੱਕ ਵਕਰਮ ਬੋਖੇਸ਼ਿਓ ਲਾ ਦਿੱਤਾ ਕਿ ਅਸੀਂ ਤੱਕ ਗੱਲ ਨਹੀਂ ਸੁਣਦਾ ਲੋਕਾਂ ਦੀ ਗੱਲ ਹੀ ਹੋ ਰਹੀ ਉਹਨੇ ਵਕਰਮ ਬੋਖੇਸ਼ਿਓ ਲਾ ਬੜੀ ਦੁਖਦੀ ਗੱਲ ਹੈ ਜੀ ਜੋ ਭਾਜਪਾ ਦਾ ਰਵਈਆ ਹੈ ਪੂਰੇ ਇਹਨਾਂ ਹੜਾਂ ਦੇ ਦੌਰਾਨ ਅਸੀਂ ਹਮੇਸ਼ਾ ਦੇਖੋ ਅੱਜ ਉਹਨਾਂ ਦੀ ਕੇਂਦਰ ਸਰਕਾਰ ਹੈ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੀ ਆਜ਼ਾਦੀ ਲਈ ਇਸ ਦੇਸ਼ ਦੀ ਰੱਖਿਆ ਲਈ ਹੁਣ ਵੀ ਇਸੇ ਸੈਸ਼ਨ ਚ ਅਸੀਂ ਆਪਣੇ 4 ਨੌਜ ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਆ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਕਿੰਨਾ ਕੁ ਪੰਜਾਬ ਨੂੰ ਹੋਰ ਆਪਣੀ ਜਿਹੜੀ ਹੈ ਦੇਸ਼ ਭਗਤੀ ਸਾਬਿਤ ਕਰਨੀ ਪਊਗੀ ਬੜੇ ਅਫਸੋਸ ਵਾਲੀ ਗੱਲ ਹੈ ਕਿ ਹੜਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਦਾ ਹੋਮ ਮਿਨਿਸਟਰ ਦਾ ਜਾਂ ਕਿਸੇ ਵੀ ਸੀਨੀਅਰ ਬੀਜੇਪੀ ਲੀਡਰ ਦਾ ਬੀਜੇਪੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਆ ਇੱਕ ਵੀ ਟਵੀਟ ਨਹੀਂ ਆਇਆ ਜਦਕਿ ਨੱਡਾ ਸਾਹਿਬ ਵੀ ਪੰਜਾਬ ਤੋਂ ਮੇਰੇ ਹਲਕੇ ਤੋਂ ਪਿੱਛੋਂ ਬਿਲੋਂਗ ਕਰਦੇ ਨੇ ਤੇ ਮੋਦੀ ਸਾਹਿਬ ਵੀ ਜਦੋਂ ਵੀ ਕਦੀ ਇਲੈਕਸ਼ਨ ਦਾ ਸਮਾਂ ਆਉਂਦੇ ਆ ਫਿਰ ਤਾਂ ਕਹਿੰਦੇ ਪੰਜਾਬ ਸੇ ਮੇਰਾ ਖਾਸ ਰਿਸ਼ਤਾ ਹੈ ਉਹ ਖਾਸ ਰਿਸ਼ਤਾ ਕਿੱਥੇ ਗਿਆ ਤੇ ਜਦੋਂ ਸਾਰਾ ਕੁਝ ਹੋ ਗਿਆ ਜਦੋਂ ਉਸ ਤੋਂ ਬਾਅਦ ਇੱਕ ਫੇਰੀ ਤੇ ਆਏ ਤੇ ਉੱਥੇ ਆ ਕੇ ਵੀ ਸਾਡੇ ਮੰਤਰੀ ਦਾ ਵੀ ਮਜ਼ਾਕ ਉਡਾਇਆ ਤੇ ਪੰਜਾਬੀ ਮਾਤ ਭਾਸ਼ਾ ਦਾ ਵੀ ਮਜ਼ਾਕ ਉਡਾਇਆ ਪ੍ਰਾਈਮ ਮੈਂ ਉਸ ਦਿਨ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਕਿ ਪ੍ਰਾਈਮ ਮਿਨਿਸਟਰ ਦੀ ਹਿੰਮਤ ਹੈ ਕਿ ਤਾਮਿਲਨਾਡੂ 'ਚ ਜਾ ਕੇ ਕਿਸੇ ਨੂੰ ਪੁੱਛ ਲਵੇ ਕਿ ਆਪਕੋ ਹਿੰਦੀ ਆਤੀ ਹੈ ਕਿ ਨਹੀਂ ਆਤੀ ਤਾਂ ਪੰਜਾਬੀ ਨਾਲ ਇਹ ਮਜ਼ਾਕ ਕਾਦਾ ਤੇ 1600 ਕਰੋੜ ਜੋ ਨਾ ਕਦੀ ਪੰਜਾਬ ਨੂੰ ਰਿਸੀਵ ਹੋਇਆ ਤੇ ਉਸ ਦੇ ਵਿੱਚ ਵੀ ਜਿਹੜੀਆਂ ਸ਼ਰਤਾਂ ਨੇ ਕਹਿੰਦੇ ਜੀ ਤੁਸੀਂ ਜਿਹੜੇ ਜਿਹੜੇ ਸਕੂਲ ਡੈਮੇਜ ਹੋਏ ਨੇ ਉਹ ਠੀਕ ਕਰ ਸਕਦੇ ਹੋ ਜਿੰਨਾ ਉਹਨਾਂ ਦੀ ਐਕਚੁਅਲ ਕਾਸਟ ਹੈ ਪਰ ਮੈਕਸਿਮਮ ਲਿਮਿਟ 2 ਲੱਖ ਰੁਪਏ ਹੈ ਮੈਂ ਆਪਣੇ ਸੀਐਮ ਸਾਹਿਬ ਨਾਲ ਤੇ ਐਫਐਮ ਸਾਹਿਬ ਨਾਲ ਗੱਲ ਕਰ ਲੈਂਦਾ ਸਾਡੇ 1000 ਸਕੂਲ ਤਾਂ ਬਹੁਤ ਹੀ ਜ਼ਿਆਦਾ ਡੈਮੇਜ ਹੈ ਵੈਸੇ 3200 ਹੈ 2 ਲੱਖ ਰੁਪਏ ਦੇ ਹਿਸਾਬ ਨਾਲ ਅਸੀਂ 20 ਕਰੋੜ ਦੇ ਦਿੰਦੇ ਆ ਕੇਂਦਰ ਨੂੰ 20 ਕਰੋੜ ਚ ਮੇਰੇ 1000 ਸਕੂਲ ਠੀਕ ਕਰਦੇ ਉਹਨਾਂ ਦੀ ਸ਼ਰਤ ਅਸੀਂ ਉਲਟਾ ਦੇ ਦਿੰਦੇ ਆ ਸਾਨੂੰ ਤੁਹਾਡੇ 1600 ਕਰੋੜ ਨਹੀਂ ਚਾਹੀਦਾ ਸਾਡੇ ਤੋਂ ਲੈ ਲਓ ਫਿਰ ਉਹਨਾਂ ਦਾ ਇੱਕ ਮੰਤਰੀ ਕਹਿ ਰਿਹਾ ਸੀ ਸਿੱਧੇ ਪੈਸੇ ਪਾਵਾਂਗੇ ਪਾਓ ਪੰਜਾ ਬੀਆਰਪੀ ਇਕੱਤਰ ਪਾਓ ਮੈਂ ਤੁਹਾਨੂੰ ਦਿੰਦਾ ਆਪਣੇ ਹਲਕੇ ਦੀ ਲਿਸਟ ਹੁਣ ਮੁਕਰਿਓ ਨਾ ਭੱਜਿਓ ਨਾ ਸਾਨੂੰ ਲਿਸਟ ਦਿੰਨੇ ਆ ਅਸੀਂ ਪਾਓ ਇੱਕ ਇੱਕ ਕਿਸਾਨ ਦੇ ਜੇ ਭੱਜਿਓ ਨਾ ਉਹਨ ਇਥੋਂ ਤੇ ਉਸ ਤੋਂ ਬਾਅਦ ਇਹਨਾਂ ਦੇ ਮੰਤਰੀ ਆ ਰਹੇ ਮੇਰੇ ਹਲਕੇ ਦੇ ਵਿੱਚ ਇਹਨਾਂ ਦਾ ਇੱਕ ਐਮਓਐਸ ਆਇਆ ਐਲ ਮੁਰਗਨ ਮੈਂ ਫੋਟੋ ਸ਼ੇਅਰ ਕਰ ਦੂੰਗਾ ਆਪਣੇ ਟਵਿੱਟਰ ਤੇ ਹੁਣੀ ਉਹਦੇ ਵਿੱਚ ਸਾਨੂੰ ਉਮੀਦ ਸੀ ਕਿ ਸਾਡੇ ਦੁੱਖ ਸੁਣੂਗਾ ਸਾਨੂੰ ਕੋਈ ਵੱਡਾ ਪੈਕੇਜ ਦੇ ਕੇ ਜਾਊਗਾ ਇੱਕ ਛੋਟਾ ਹਾਥੀ ਟਾਟਾ ਏਸ ਰਾਸ਼ਨ ਦਾ ਉਹਨੂੰ ਝੰਡੀ ਦਿਖਾ ਗਿਆ ਅਸੀਂ ਤਾਂ ਪੰਜਾਬ ਪੂਰੇ ਦੁਨੀਆ ਚ ਲੰਘ ਲਾਂ ਤਾਂ ਯਾਰ ਥੋਡੇ ਤੇ ਛੋਟਾ ਹਾਥੀ ਦੇ ਕੇ ਗਿਆ ਇੱਕ ਉਹਦੇ ਜੀ ਪਤਾ ਨਹੀਂ ਅੰਦਰ ਚਾਰ ਪੈਕੇਟ ਸੀਗੇ ਕਿ ਨਹੀਂ ਸੀਗੇ ਜਦੋਂ ਮੈਂ ਲੋਕਲ ਮੀਡੀਆ ਨੂੰ ਭੇਜਿਆ ਉਹਨਾਂ ਦੇ ਬੀਜੇਪੀ ਦੇ ਲੋਕਲ ਲੀਡਰਾਂ ਦਾ ਜਵਾਬ ਆਇਆ ਕਹਿੰਦੇ ਨਹੀਂ ਨਾਲ ਚਾਰ ਗੱਠਾ ਚਾਰੇ ਦੀਵੀਆਂ ਸੀਗੀਆਂ ਕਹਿੰਦੇ ਪਿੱਛੇ ਚਾਰ ਗੱਠਾ ਚਾਰੇ ਦੀਆਂ ਵੀ ਸੀ ਕੀ ਮਜ਼ਾਕ ਬਣਾਇਆ ਤੇ ਇੱਥੇ ਜਿੱਥੇ ਤੁਸੀਂ ਅਸੀਂ ਹਾਊਸ ਰੱਖਿਆ ਹਰ ਪਾਰਟੀ ਦਾ ਡੈਡੀਕੇਟਿਡ ਟਾਈਮ ਹੈ ਅੱਜ ਇੱਥੇ ਡੈਡੀਕੇਟਿਡ ਟਾਈਮ ਸੀਗਾ ਭੱਜ ਗਏ ਕੋਲੇ ਪਤਾ ਪੂਰੇ ਪੰਜਾਬੀਆਂ ਤੋਂ ਛਿੱਤਰ ਪੈਣੇ ਨਾਲ ਇੱਥੇ ਆਏ ਹੁਣ ਕਹਿੰਦੇ ਅਸੀਂ ਬਾਹਰ ਬੈਠਾਂਗੇ ਸੁਣਦਾ ਤੁਹਾਨੂੰ ਕੋਈ ਹੈ ਨਹੀਂ ਆਪਣੇ ਚਾਰ ਬੰਦੇ ਇਕੱਠੇ ਕਰਕੇ ਜਿਹੜਾ ਹੈ ਆਪਣੀ ਚਾਹ ਤਮਾਸ਼ਾ ਕਰਦੇ ਆ ਇਸ ਕਰਕੇ ਬੜਾ ਅਫਸੋਸ ਹੁੰਦਾ ਹੈ ਕਿ ਅਸੀਂ ਕੁਰਬਾਨੀਆਂ ਦਿੰਦੇ ਰਹਿ ਗਏ ਪਰ ਸਾਡੂ ਜਿਹੜਾ ਹੈ ਜਿਹੜਾ ਬੰਦਾ ਪੰਜਾਬ ਨੂੰ ਹੱਕ ਹੈ ਉਹ ਮਿਲਣਾ ਚਾਹੀਦਾ ਇਸ ਦੇ ਨਾਲ ਹੀ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਮੁੱਦਾ ਕਿਉਂਕਿ ਅੱਜ ਅਸੀਂ ਹੜਾਂ ਦੀ ਮਾਰ ਚੇਲ ਰਹੇ ਆ ਤੇ ਇਹ ਮੁੱਦਾ ਹੁਣ 2-4-5 ਮਹੀਨੇ ਬਾਅਦ ਜਦੋਂ ਹਾਲਾਤ ਠੀਕ ਹੋ ਜਾਣਗੇ ਫਿਰ ਹੀ ਨਹੀਂ ਰੌਲਾ ਪਾ ਲੈਣਾ ਉਹ ਹੈਗਾ ਪਾਣੀਆਂ ਦਾ ਮਸਲਾ ਅੱਜ ਪਤਾ ਲੱਗ ਗਿਆ ਪੂਰੇ ਦੇਸ਼ ਨੂੰ ਦੁਨੀਆ ਨੂੰ ਕਿ ਰਾਈਪੇਰੀਅਨ ਹੁੰਦਾ ਕੀ ਹੈ ਅਸੀਂ ਹਮੇਸ਼ਾ ਕਹਿੰਦੇ ਸੀ ਰਾਈਪੇਰੀਅਨ ਸਟੇਟ ਰਾਈਪੇਰੀਅਨ ਸਟੇਟ ਉਦੋਂ ਰਾਜਸਥਾਨ ਤੇ ਹਰਿਆਣਾ ਕਹਿੰਦੇ ਸੀ ਨਹੀਂ ਅਸੀਂ ਸਤਲੁਜ ਬਿਆਸ ਦੇ ਰਾਈਪੇਰੀਅਨ ਹੈ ਅੱਜ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਇੱਕ ਬੂੰਦ ਵੀ ਗਈ ਹੈ ਸਤਲੁਜ ਜਾਂ ਬਿਆਸ ਦੀ ਰਾਈਪੇਰੀਅਨ ਦਾ ਮਤਲਬ ਹੁੰਦਾ ਜਿਹੜਾ ਜਿਹਨੂੰ ਨੁਕਸਾਨ ਹੋਵੇ ਫਿਰ ਉਹਨੂੰ ਹੀ ਪਾਣੀ ਮਿਲਦਾ ਉਹ ਜਿਹੜੇ ਤਾਂ ਅਸੀਂ ਹੈ ਬਲਕਿ ਜਿਹੜੀ ਸਾਡੀ ਕੱਗਰ ਹੈ ਉਹ ਯਮਨਾ ਬੇਸਨ ਤੋਂ ਆਂਦੀ ਹੈ ਹਿਮਾਚਲ ਤੋਂ ਸ਼ੁਰੂ ਹੁੰਦੀ ਹੈ ਦੱਖਸ਼ਈ ਤੋਂ ਫਿਰ ਅੰਬਾਲਾ ਤੇ ਯਮੁਨਾ ਨਗਰ ਦਾ ਪਾਣੀ ਆਂਦਾ ਯਮਨਾ ਬੇਸਨ ਦਾ ਪਾਣੀ ਆਂਦਾ ਅਸੀਂ ਯਮੁਨਾ ਦੇ ਜਿਹਵੇਂ ਸੀਐਮ ਸਾਹਿਬ ਕਹਿੰਦੇ ਆ ਪੰਜਾਬ ਰਾਈਪੇਰੀਅਨ ਹੈ ਯਮੁਨਾ ਦਾ ਪੰਜਾਬ ਨੂੰ ਯਮੁਨਾ ਦਾ ਪਾਣੀ ਮਿਲਣਾ ਚਾਹੀਦਾ ਤੁਸੀਂ ਆਪ ਸੋਚ ਕੇ ਕਿਤੇ ਕੋਈ ਖਬਰ ਪੜ੍ਹੀ ਹੈ ਕਿ ਹਰਿਆਣੇ ਦੇ ਵਿੱਚ ਹੜ ਆ ਗਿਆ ਦਾ ਸਤਲੁਜ ਕਰਕੇ ਜਾਂ ਬਿਆਸ ਕਰਕੇ ਜਾਂ ਪਾਖਰੇ ਡੈਮ ਕਰਕੇ ਜਾਂ ਪੌਂਗ ਕਰਕੇ ਜਾਂ ਰਣਜੀਤ ਸਾਗਰ ਕਰਕੇ ਜਾਂ ਰਾਜਸਥਾਨ ਚ ਕਿਤੇ ਹੜ ਆ ਗਿਆ ਉਜੜੇ ਦਾ ਸਾਡੇ ਪਿੰਡ ਹੈ ਸਾਡੇ ਇਲਾਕੇ ਹੈ ਉਦੋਂ ਆ ਜਾਣਗੇ ਕਹਿਣਗੇ ਜੀ ਰਾਈਪੇਰੀਅਨ ਹੈ ਰਾਈਪੇਰੀਅਨ ਤਾਂ ਇਹ ਰਾਈਪੇਰੀਅਨ ਜਿਹੜਾ ਹੈ ਅੱਜ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਇਹਦਾ ਵੀ ਇਸ਼ੂ ਅੱਜ ਮੈਂ ਅਗਰ ਸਪੀਕਰ ਸਾਹਿਬ ਟਾਈਮ ਦੇਣਗੇ ਜ਼ਰੂਰ ਚੱਕਾਂਗੇ ਤੇ ਕੱਲ ਮੈਂ ਜੀ ਇੱਕ ਮੈਕਸ ਹਸਪੀਟਲ ਆਪ ਸਭ ਨੇ ਦੇਖਿਆ ਨਾ ਉੱਥੇ ਗਿਆ ਸੀ ਅੱਜ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰਾਂਗੇ ਜੋ ਹੋਇਆ ਮੈਕਸ ਹਸਪੀਟਲ ਦੇ ਵਿੱਚ ਇੱਕ ਬਜ਼ੁਰਗ ਮਾਤਾ ਜੋ ਹਿਮਾਚਲ ਤੋਂ ਹਮੀਰਪੁਰ ਤੋਂ ਆਈ ਹੈ 3 1/2 ਘੰਟੇ ਦਾ ਰਸਤਾ ਤੈਅ ਕਰਕੇ ਛੋਟੀ ਜੀ ਐਂਬੂਲੈਂਸ 25 ਮਿੰਟ ਤੱਕ ਐਮਰਜੈਂਸੀ ਦੇ ਬਾਹਰ ਪਈ ਰਹੀ ਹਾਰ ਕੇ ਜਦੋਂ ਮੈਂ ਦੇਖਿਆ ਹਰ ਬੰਦੇ ਦਾ ਦਿਲ ਹੈ ਫਿਰ ਉਸ ਤੋਂ ਬਾਅਦ ਮੈਂ ਆਪ ਦੇਖਿਆ ਡਾਕਟਰ ਵੀ ਆਏ ਸਿਕਿਉਰਟੀ ਉਹਨਾਂ ਨੇ ਨਹੀਂ ਨਹੀਂ ਹਜੇ ਅੰਦਰ ਨਾ ਲੈ ਕੇ ਜਾਓ ਤੇ ਤਿੰਨ ਵਾਰੀ ਉਹ ਮਰੀਜ਼ ਪਹਿਲਾਂ ਉੱਥੇ ਨੈਕਸਟ ਦਾਖਲੋ ਸਿਰਫ ਇਹ ਦੇਖ ਰਹੇ ਸੀ ਕਿ ਅੱਛਾ ਇਸ ਮਰੀਜ਼ ਤੋਂ ਕੁਝ ਨਿਕਲ ਸਕਦਾ ਕਿ ਨਹੀਂ ਤੇ ਗਰਮੀ ਇੰਨੀ ਮੈਂ ਯਾਨੀ ਥਿਸ ਇਜ਼ ਸੋ ਸੈਡ ਉਸਦੇ ਦਿਲ ਦੁਖਦਾ ਤੇ ਅੱਜ ਉਹਦੇ ਉੱਤੇ ਸੀ डीसी मोहाली तोदा रिकॉर्ड भी संबंध कितना मैक्स द फिर कहंदे जी ਸਾਡੀ ਐਮਰਜੈਂਸੀ ਜਦੋਂ ਜਾ ਕੇ ਨੇ ਜੀ ਫੁੱਲ ਹੈ ਅੰਦਰ ਜਾ ਕੇ ਦੇਖਿਆ ਖਾਲੀ ਪਈ ਹੈ ਮੈਂ ਤੁਹਾਨੂੰ ਵੀ ਖਰਜੋ ਜੀ ਮੈਕਸ 266 161 ਸੈਕਿੰਡ 61 ਮੇਰਾ ਜਿਹੜਾ ਹਾਰ ਕੇ ਫਿਰ ਮੈਂ ਉਹਨਾਂ ਨੂੰ ਉੱਥੇ ਦੇ ਤੁਸੀਂ ਸੀਸੀਟੀਵੀ ਕੈਮ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਤੁਹਾਨੂੰ ਵਾਰਨਿੰਗ ਦੇ ਰਿਹਾ ਨਹੀਂ ਮੈਨੂੰ ਇਹ ਇਸ਼ੂ ਰੇਜ਼ ਕਰਨਾ ਪੈਣਾ ਇਹ ਮਰੀਜ਼ ਨੂੰ ਅੰਦਰ ਲੈ ਜਾ ਹਰ ਬੰਦੇ ਦਾ ਇੱਕ ਦਿਲ ਜਿਹੜਾ ਵਿਚਾਰੀ ਮਾਤਾ 70 80 ਸਾਲ ਦੀ ਮਾਤਾ ਚੀਕਾ ਮਾਰੇ ਚਿੱਕਾ ਮਾਰੇ ਉਹਦੇ ਵਿੱਚ ਦਰਦ ਦੇ ਵਿੱਚ ਛੋਟੀ ਜਿਹੀ ਐਂਬੂਲੈਂਸ ਤੋਂ ਵਿਚਾਰਾ ਐਂਬੂਲੈਂਸ ਵਾਲਾ ਡਰਾਈਵਰ ਉਹਨੂੰ ਘਰ ਰਿਹਾ ਉਹਦੀ ਬੇਟੀ ਤੇ ਉਹਦੇ ਹਸਬੈਂਡ ਅੰਦਰ ਪਰ ਉਹਨੂੰ ਐਡਮਿਟ ਇਹ ਤਾਂ ਮਾਨਵਤਾ ਕਿ ਪਹਿਲਾਂ ਆਓ ਤੁਸੀਂ ਐਮਰਜੈਂਸੀ ਚ ਪਾਓ ਕਿਸੇ ਨੂੰ ਜਦ ਕਿ ਉਹ ਖਾਲੀ ਪਾ ਉਹਨਾਂ ਨੂੰ ਵਾਰਨਿੰਗ ਦੇ ਕੇ ਕਿ ਭਰਾਵਾ ਨਾ ਕਰੋ ਇਹਨੂੰ ਅੰਦਰ ਮਰੀਜ਼ ਨੂੰ ਅੰਦਰ ਦੋ ਮਰੀਜ਼ ਉੱਥੇ ਬੀਬੀ ਮੰਟ ਜਿਹੜੇ ਆ ਇੱਥੇ ਅਸੀਂ ਪੀਜੀਆਈ ਵੀ ਜਾਂਦੇ ਆ ਆਪਣੇ ਕਿਸੇ ਸਾਥੀਆਂ ਲਈ ਦੇਖਦੇ ਜਦੋਂ ਕਿਸੇ ਵੀ ਹਸਪਤਾਲ ਚ ਜਦ ਹੀ ਐਡਮਿਸ਼ਨ ਹੁੰਦੀ ਹੈ ਮਾੜੀ ਗੱਲ ਹੈ ਅੱਜ ਹੈਲਥਨਸ ਦੇ ਸਾਹਮਣੇ ਤੇ ਪ੍ਰੋਟੋਕਾਲ ਸੇ ਹੋਣੀ ਚਾਹੀਦੀ ਹੈ ਲੇਕਿਨ ਦੋ ਦੋ ਚੀਜ਼ਾਂ ਸਰਕਾਰ ਨੇ ਸਰਕਾਰ ਨੇ ਇਹਨਾਂ ਨੂੰ ਮੁਕਤਮ ਦੋ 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 ਚੀਜ਼ਾਂ ਨੇ ਨਵਿੰਦਰ ਦੋ ਚੀਜ਼ਾਂ ਨੇ ਦੋਸਤ ਬਾਂਸਲ ਸਾਹਿਬ ਦੋ ਚੀਜ਼ਾਂ ਇੱਕ ਤਾਂ ਹੈ ਕਿ ਬਿਲਿੰਗ ਦਾ ਉਹ ਵੱਖਰੀ ਗੱਲ ਹੈ ਮੈਂ ਕਹਿੰਦਾ ਠੀਕ ਹੈ ਕੋਈ ਇੱਕ ਵੱਖਰਾ ਇਸ਼ੂ ਹੈ ਪਰ ਇੱਕ ਬੰਦਾ ਜਦੋਂ ਕੋਈ ਬਿਮਾਰ ਹੁੰਦਾ ਉਹ ਐਮਬੂਲੈਂਸ ਚ ਉਹਦੇ ਘਰ ਦੇ ਬਹੁਤ ਚਿੰਤਾ ਦੇ ਵਿੱਚ ਸਟ੍ਰੈਸਡ ਹਸਪਤਾਲ ਲੈ ਕੇ ਜਾਂਦੇ ਅਗਲਾ ਕਹਿੰਦਾ ਬਾਤ ਦੀ ਗੱਲ ਹੈ ਮੈਂ ਪੈਸੇ ਜਿੱਥੋਂ ਮਰਜ਼ੇ ਆਪਣੀ ਜ਼ਮੀਨ ਵੇਚ ਕੇ ਲੈ ਕੇ ਆਵਾ ਮੰਨ ਕੇ ਮੈਨੂੰ ਇਲਾਜ ਤਾਂ ਦੋ ਜਿਹੜਾ ਇੱਕ ਮਾਨਵਤਾ ਦਾ ਫਰਜ਼ ਹੀ ਹੈ ਜਦੋਂ ਤੁਸੀਂ ਹਸਪੀਟਲ ਫਿਰ ਜੇ ਤੁਹਾਡੇ ਬੈੱਡ ਫੁੱਲ ਹੈ ਤੁਸੀਂ ਬਾਹਰ ਬੋਰਡ ਲਾ ਦਿਓ ਤਾਂ ਕਿ ਬੰਦਾ ਜਿਹੜਾ ਉਹਦਾ ਟਾਈਮ ਨਾ ਕਈ ਵਾਰੀ ਹਾਰਟ ਅਟੈਕ ਚ 골ਡਨ ਆਰ ਹੈ ਬੈੱਡ ਤੇ ਨਿਕਾਂਗੇ ਸਹਾਇਜ ਹੀ ਮੁਹਾਲੀ ਇਸੇ ਜਿਹੜਾ 골ਡਨ ਆਰ ਹੈ 골ਡਨ ਆਰ ਦੇ ਵਿੱਚ ਜੇ ਤੁਸੀਂ ਇਲਾਜ ਨਹੀਂ ਕਰਾਇਆ ਮਰੀਜ਼ ਤੁਸੀਂ ਬਾਹਰ ਲਾਲ ਰੰਗ ਦਾ ਸਾਈਨ ਲਾ ਦਿਓ ਬੰਦਾ ਮੈਕਸ ਦੀ ਬਜਾਏ ਫੋਰਟਿਸ ਲੈ ਜਾਏ ਫੋਰਟਿਸ ਦੀ ਬਜਾਏ ਸਰਕਾਰ ਜਿਹੜੀ ਜਿੱਥੇ ਆਈਵੀ ਲੈ ਜਾਏ ਜਿੱਥੇ ਉਹਨ ਸਾਨੂੰ ਸਭ ਇਹ ਅੱਜ ਵੀ ਇਹ ਬੜਾ ਮਾਨਵਤਾਇਤ ਸਿਸ਼ਨ ਨੂੰ ਹੋਰ ਚੱਕਾਂ ਹੁਣ ਇੱਕ ਗੱਲ ਨੂੰ ਜਾਂ ਕਿ ਪੁੱਛੂਗੀ ਜੀ ਮੈਕਸ ਹਸਪੀਟਲ ਵੇ ਜਾਂ ਹੋਰ ਹੁਣ ਗੱਲ ਉਹਦੇ ਵਿੱਚ ਵੀ ਬਿਲਕੁਲ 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 ਗੱਲ ਤੇ ਪੁੱਛੂ ਮਤਲਬ ਬਿਲਕੁਲ ਸਹੀ ਗੱਲ ਹੈ ਜਿਵੇਂ ਨਹੀਂ ਆਖਿਆ ਮੈਮ ਨੇ ਸਰਕਾਰ 10 ਲੱਖ ਇਹਦਾ ਮਤਲਬ ਕਿ ਜਦੋਂ ਤੱਕ ਪੈਸੇ ਹੈ ਤੁਸੀਂ ਮਰੀਜ਼ ਨੂੰ ਐਂਟਰਟੇਨ ਕਰੋਗੇ ਉਸ ਤੋਂ ਬਾਅਦ ਜਿਹੜਾ 10 ਲੱਖ ਜਦੋਂ ਪੂਰਾ ਹੋ ਗਿਆ ਤੇ ਜਿਹੜਾ ਹੈ ਇਸ ਦੇ ਉੱਤੇ ਆਪਾਂ ਸਟ੍ਰਿਕਟ ਜਿਹੜਾ ਹੈ ਮੈਲਥ ਮਿਸਟਰ ਸਾਹਿਬ ਨੂੰ ਵੀ ਸਟ੍ਰਿਕਟ ਫਾਲੋ ਜਿਵੇਂ ਤੁਸੀਂ ਆਖਿਆ ਕਿ ਮੈਕਸ ਦੀ ਜ਼ਮੀਨ ਜੋ ਮੈਨੂੰ ਪੱਤਰਕਾਰ ਸਹਿਬਾਨਾਂ ਨੇ ਦੱਸਿਆ ਕਿ ਉਹ ਤਾਂ ਹੈਵੀ ਸਰਕਾਰੀ ਜ਼ਮੀਨ ਹੈ ਤੇ ਇਹ ਇਹ ਮਾਨਵਤਾ ਸਭ ਤੋਂ ਉੱਤੇ ਹੋਣੀ ਚਾਹੀਦੀ ਹੈ ਕੋਈ ਵੀ ਮਰੀਜ਼ ਆਇਆ ਤੁਸੀਂ ਕੋਈ ਸਾਨੂੰ ਅਸੀਂ ਕਿੱਥੋਂ ਜਿੱਥੋਂ ਮਰਜ਼ੀ ਪਰ ਪਹਿਲਾਂ ਉਹਨੂੰ ਐਡਮਿਟ ਤਾਂ ਕਰੋ ਬੀਬੀ 25 25 ਮਿੰਟੋ ਅਗਰ ਰੈਂਪ ਦੇ ਉੱਤੇ ਰੁਲਦਾ ਪਿਆ ਪੀਜੀਆਈ ਚ ਇੰਨਾ ਬਰਡਨ ਹੈ ਤਾਂ ਵੀ ਉੱਥੇ ਏਦਾਂ ਨਹੀਂ ਹੁੰਦਾ देयर इज अ ਪ੍ਰੋਟੋਕੋਲ ਟ੍ਰਾਈਜੇਰੀਆ ਚਾਹੀਦਾ ਉਸ ਤੋਂ ਬਾਅਦ ਤੁਸੀਂ ਐਮਰਜੈਂਸੀ ਲੈ ਜਾਓ ਧੰਨਵਾਦ ਜੋ